ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਜੋ ਪੋਲਿੰਗ ਸਟਾਫ ਹੈ, ਉਹਨਾਂ ਦੀ ਕਸਟਡੀ 'ਚ ਹੋਏਗੀ। ਕੋਈ ਵੀ ਵੋਟ ਕਾਸਟ ਹੋਏਗੀ, ਸਭ ਤੋਂ ਪਹਿਲਾਂ ਜੋ ਕਮਾਂਡ ਹੈ ਉਹ ਕੰਟਰੋਲ ਯੂਨਿਟ 'ਚੋਂ ਦਿੱਤੀ ਜਾਏਗੀ। ਜੋ ਵੋਟਰ ਹੈ ਉਹ ਆਪਣੀ ਜੋ ਵੀ ਇੰਦਰਾਜ ਹੈ, ਆਪਣਾ ਜੋ ਵੀ ਰਜਿਸਟ੍ਰੇਸ਼ਨ ਕਰਨ ਤੋਂ ਬਾਅਦ, ਸਿਆਹੀ ਲਗਾਉਣ ਤੋਂ ਬਾਅਦ, ਉਸ ਦਾ ਇੰਦਰਾਜ ਹੋਣ ਤੋਂ ਬਾਅਦ ਜੋ ਕੰਟਰੋਲ ਯੂਨਿਟ ਦੇ ਉੱਪਰ ਸਟਾਫ ਬੈਠੇਗਾ, ਉਹ ਬੈਲਟ ਜਾਰੀ ਕਰੇਗਾ, ਮਤਲਬ ਉਹ ਕਮਾਂਡ ਦੇ ਦੇਗਾ ਮਸ਼ੀਨ ਨੂੰ ਵੀ ਹੁਣ ਇਸ ਮਸ਼ੀਨ 'ਚ ਵੋਟ ਪੈ ਸਕਦੀ ਹੈ। ਉਸ ਤੋਂ ਬਾਅਦ ਜੋ ਵੋਟਰ ਹੈ ਉਹ VOTING area 'ਚ ਜਾਏਗਾ। VOTING area ਦੇ ਵਿੱਚ ਦੋ ਮਸ਼ੀਨਾਂ ਹੋਣਗੀਆਂ, ਇੱਕ ਬੈਲਟ ਯੂਨਿਟ, ਇੱਕ ਬੈਲਟ ਯੂਨਿਟ ਜੋ ਮਸ਼ੀਨ ਹੈ, ਇਹ ਉਹ ਮਸ਼ੀਨ ਹੈ ਜਿਸ ਦੇ ਵਿੱਚੋਂ ਤੁਸੀਂ ਜੋ ਕੋਈ ਇੱਕ ਵੋਟਰ ਹੈ ਉਹ ਆਪਣੀ ਵੋਟ ਕਾਸਟ ਕਰੇਗਾ, ਮਤਲਬ ਵੋਟ ਪਾਏਗਾ ਬਟਨ ਦੱਬ ਕੇ। ਉਸ ਦੇ ਹਰੇਕ ਜੋ ਬੈਲਟ ਯੂਨਿਟ ਹੈ, ਉਸ ਦੇ ਵਿੱਚ ਬਟਨ ਦੇ ਅੱਗੇ ਉਸ ਜੋ ਕੈਂਡੀਡੇਟ ਹੋਏਗਾ ਉਸ ਦੀ ਪਾਰਟੀ ਦਾ ਚਿੰਨ੍ਹ ਅਤੇ ਨਾਮ ਦੋਨੋਂ ਚੀਜ਼ਾਂ ਦਿਖਣਗੀਆਂ। ਜੋ ਵੋਟਰ ਹੈ ਉਸਨੇ ਆਪਣੀ ਇੱਛਾ ਦੇ ਅਨੁਸਾਰ ਜਿਸ ਨੂੰ ਉਹ ਸਹੀ ਲੱਗਦਾ ਹੈ ਉਹ ਬਟਨ ਦੱਬ ਕੇ ਵੋਟ ਕਾਸਟ ਕਰੇਗਾ। ਉਸ ਦੇ ਨਾਲ ਇੱਕ ਮਸ਼ੀਨ ਹੈ ਜੋ ਹੈ ਵੀਵੀਪੈਟ। ਵੀਵੀਪੈਟ ਮਸ਼ੀਨ ਕੀ ਹੈ ਵੀ ਜਿਸ ਨੂੰ ਅਸੀਂ ਵੋਟ ਪਾਈ ਹੈ, ਕਿਆ ਉਸੇ ਨੂੰ ਵੋਟ ਪਾਈ ਹੈ, ਉਸ ਚੀਜ਼ ਦਾ ਇੱਕ ਆਪਾਂ ਨੂੰ ਡੈਮੋ ਦਿੰਦੀ ਹੈ। ਇਸ ਦੇ ਵਿੱਚ ਇੱਕ ਇਹ ਇੱਕ ਸਕਰੀਨ ਹੈ, ਇਸ ਸਕਰੀਨ ਦੇ ਵਿੱਚ ਇੱਕ ਪਰਚੀ ਗਿਰੇਗੀ। ਜਿਸ ਵੀ ਕੈਂਡੀਡੇਟ ਨੂੰ ਅਸੀਂ ਵੋਟ ਪਾਵਾਂਗੇ, ਉਸ ਕੈਂਡੀਡੇਟ ਦੀ ਪਰਚੀ ਜਿਸ ਦੇ ਉੱਪਰ ਉਸਦਾ ਚੋਣ ਨਿਸ਼ਾਨ ਔਰ ਉਸਦਾ ਨਾਮ, ਇਹ ਦੋ ਚੀਜ਼ਾਂ ਉਸ ਪਰਚੀ ਉੱਪਰ ਦਿਖਣਗੀਆਂ ਔਰ ਸੱਤ ਸੈਕਿੰਡ ਦੇ ਲਈ ਉਹ ਜੋ ਪਰਚੀ ਹੈ ਉਹ ਵੀਵੀਪੈਟ ਮਸ਼ੀਨ ਦੇ ਵਿੱਚ ਰਹੇਗੀ, ਤਾਂ ਕਿ ਅਸੀਂ ਅੱਛੇ ਤਰੀਕੇ ਨਾਲ ਧਿਆਨ ਨਾਲ ਦੇਖ ਸਕੀਏ ਵੀ ਜਿਸ ਨੂੰ ਅਸੀਂ ਵੋਟ ਪਾਈ ਹੈ ਉਸੇ ਪਰਸਨ ਨੂੰ ਵੋਟ ਪਾਈ ਹੈ। ਉਸ ਤੋਂ ਬਾਅਦ ਸੱਤ ਸੈਕਿੰਡ ਬਾਅਦ ਆਪਣੇ ਆਪ ਉਹ ਪਰਚੀ ਕੱਟ ਕੇ ਇਸ ਮਸ਼ੀਨ ਦੇ ਅੰਦਰ ਚਲੀ ਜਾਏਗੀ। ਇਹ ਮਸ਼ੀਨ ਸੀਲ ਹੋਏਗੀ, ਕੋਈ ਵੀ ਇਸ ਮਸ਼ੀਨ ਨੂੰ ਖੋਲ ਨਹੀਂ ਸਕੇਗਾ ਵਿਦਆਊਟ ਆਥੋਰਾਈਜ਼ਡ ਆਫੀਸਰ। ਤਾਂ ਉਸ ਤਰੀਕੇ ਨਾਲ ਜੋ ਵੀ ਇੱਕ ਆਪਣਾ ਵੋਟਰ ਹੋਏਗਾ, ਉਹ ਜਿਸ ਜਗ੍ਹਾ ਦੇ ਉੱਪਰ ਵੋਟ ਪਾ ਰਿਹਾ, ਉਸ ਜਗ੍ਹਾ ਦੇ ਉੱਪਰ ਸਿਰਫ ਆ ਦੋ ਹੀ ਮਸ਼ੀਨਾਂ ਨੇ। ਵੋਟ ਅਸੀਂ ਐਵੇਂ ਨਹੀਂ ਆ ਵੀ ਅਸੀਂ ਇੱਕ ਜੋ ਕੈਂਡੀਡੇਟ ਆ ਉਹ ਇੱਕ ਤੋਂ ਵੱਧ ਵਾਰ ਜੋ ਇੱਕ ਵੋਟਰ ਹੈ ਪਾ ਦੇ। ਉਸ ਦਾ ਕਾਰਨ ਇਹ ਆ ਵੀ ਇਹ ਮਸ਼ੀਨ ਦਾ ਕੰਟਰੋਲ ਜੋ ਹੈ ਉਹ ਇਸ ਮਸ਼ੀਨ 'ਚ ਹੈ ਔਰ ਇਹ ਮਸ਼ੀਨ ਜੋ ਹੈ ਉਹ ਪੋਲਿੰਗ ਪਾਰਟੀ ਦੇ ਕੰਟਰੋਲ 'ਚ ਹੈ। ਪੋਲਿੰਗ ਪਾਰਟੀ ਨੇ ਜਿਵੇਂ ਅਸੀਂ ਮੰਨ ਲਓ ਪੋਲਿੰਗ ਪਾਰਟੀ ਕੋਲ ਅਸੀਂ ਇੰਦਰਾਜ ਕਰਾ ਲਿਆ, ਮੈਂ ਵੋਟ ਪਾਣਾ ਚਾਹੁੰਦਾ, ਮੈਂਨੇ ਇੰਦਰਾਜ ਕਰਾ ਲਿਆ, ਤਾਂ ਪੋਲਿੰਗ ਪਾਰਟੀ ਨੇ ਮੇਰੇ ਇੱਕ ਇੰਦਰਾਜ ਦੇ ਉੱਪਰ ਇੱਕ ਵਾਰ ਇਸ ਮਸ਼ੀਨ ਨੂੰ ਕਮਾਂਡ ਦੇਣੀ ਹੈ ਤੇ ਇੱਕ ਵਾਰ ਹੀ ਮੈਂ ਵੋਟ ਪਾ ਸਕਦਾ, ਇੱਕ ਤੋਂ ਵੱਧ ਵਾਰ ਵੋਟ ਨਹੀਂ ਪਾ ਸਕਦਾ। ਤਾਂ ਅਸੀਂ ਹੁਣ ਮਸ਼ੀਨ ਚਾਲੂ ਕਰਾਂਗੇ, ਉਸ ਦਾ ਵੀ ਤੁਹਾਨੂੰ ਅਸੀਂ ਕਰਕੇ ਵੀ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਇਹ ਸਾਰਾ ਪ੍ਰੋਸੈਸ ਹੁੰਦਾ ਹੈ। ਠੀਕ ਹੈ ਜੀ। ਅੱਜ ਦਾ ਜੋ ਸਾਡਾ ਇਹ ਕੈਂਪ ਹੈ, ਇਹ ਕੈਂਪ ਅਸੀਂ ਬੂਥ ਲੈਵਲ ਤੇ ਕਰ ਰਹੇ ਹਾਂ ਤਾਂ ਕਿ ਜੋ ਬੂਥ ਲੈਵਲ ਤੇ ਜੋ ਫੀਲਡ ਦਾ ਸਾਡਾ ਜੋ ਇੱਕ ਵੋਟਰ ਹੈ ਉਸ ਨੂੰ ਅਸੀਂ ਟ੍ਰੇਨਿੰਗ ਦੇਣੀ ਹੈ ਵੀ ਕਿਸ ਤਰੀਕੇ ਨਾਲ ਅਸੀਂ ਵੋਟ ਕਾਸਟ ਕਰਨੀ ਹੈ ਔਰ ਵੋਟ ਕਾਸਟ ਕਰਨ ਲੱਗੇ ਸਾਡੀ ਵੋਟ ਕਿੰਨੀ ਸੁਰੱਖਿਅਤ ਹੈ, ਅਸੀਂ ਉਸ ਦੀ ਵੀ ਟ੍ਰੇਨਿੰਗ ਜੋ ਹੈ ਉਹ ਜਾਂਚ ਤੁਹਾਨੂੰ ਦੇ ਰਹੇ ਹਾਂ।
ਹਾਂਜੀ, ਦਸ ਤਰ੍ਹਾਂ ਦੇ।
E V M is ready. ਠੀਕ ਹੈ ਜੀ। ਹੁਣ ਇਸ ਦੇ ਵਿੱਚ ਕੀ ਹੋਏਗਾ? ਆ ਮੈਂਨੇ ਬੈਲਟ ਜਾਰੀ ਕਰਤਾ। ਇਹ ਉਰੇ ਹਲੇ ਤੱਕ ਇਹ ਮਸ਼ੀਨ ਜੋ ਹੈ ਹਰੀ ਨਹੀਂ ਸੀ, ਹੁਣ ਇਹ ਹਰੀ ਹੋ ਗਈ। ਭਾਵ ਜੋ ਇੱਕ ਵੋਟਰ ਹੈ, ਉਹ ਵੋਟਰ ਕੋਲ ਆ ਦੋ ਚੀਜ਼ਾਂ ਸ਼ੋ ਹੋ ਰਹੀਆਂ ਨੇ। ਵੋਟਰ ਦੇ ਸਾਹਮਣੇ ਉਰੇ ਹਰੀ ਬੱਤੀ ਆ ਰਹੀ ਹੈ, ਭਾਵ ਇਹ ਜੋ ਮਸ਼ੀਨ ਹੈ ਹੁਣ ਇਹ ਵੋਟ ਪਾਉਣ ਲਈ ਤਿਆਰ ਹੈ। ਹੁਣ ਕੋਈ ਵੀ ਵੋਟਰ ਆਪਣੀ ਇੱਛਾ ਦੇ ਨਾਲ ਆ ਕੇ ਆਪਦਾ ਵੋਟ ਪਾਏਗਾ। ਤੁਸੀਂ ਆਓ ਜੀ, ਕੋਈ ਵੀ ਇੱਛਾ ਦੇ ਨਾਲ ਬਟਨ ਦੱਬੋ, ਜਿਹੜਾ ਮਰਜ਼ੀ।
ਜਿਹੜਾ ਬਟਨ ਮਰਜ਼ੀ ਦੱਬ।
ਬਾਅਦ
ਹਾਂ, ਦੱਬ ਦਿਓ ਜੀ, ਇੱਕ ਵਾਰ ਦੱਬਣਾ। ਹੁਣ ਦੇਖੋ ਜੀ, ਇਹ ਸੇਮ ਸਾਈਨ ਦੀ ਉਰੇ ਪਰਚੀ ਆ ਰਹੀ ਹੈ,
ਉੱਥੇ ਪਰਚੀ ਦੇਖੋ।
ਉਹ ਵੀ ਆ ਰਹੀ ਹੈ।
ਸੇਮ ਨਿਸ਼ਾਨ ਦੀ ਪਰਚੀ ਆਈ ਜੋ ਤੁਸੀਂ ਦੱਬਿਆ।
ਮੈਂ ਤਾਂ ਯਾਦ ਨਹੀਂ।
ਉਹ ਇਸ ਨੂੰ ਕਮਾਂਡ ਦੇਗੀ ਵੀ ਹੁਣ ਵੋਟ ਪਾਓ। ਤਾਂ ਮੈਂ ਹੁਣ ਕਮਾਂਡ ਦੇਤੀ, ਹੁਣ ਦੁਬਾਰਾ ਆ ਗਿਆ।
ਆ ਹੁਣ ਪਾਓ ਦੁਬਾਰਾ।
ਹੁਣ ਚਾਹੇ ਉਸ
ਯਾਦ ਰੱਖਿਓ, ਜਿਹੜੇ ਨੂੰ ਪਾਉਂਗੇ ਉਹਦੀ ਪਰਚੀ ਦੇਖੋ। ਇੱਧਰ ਪਾਓ, ਇੱਧਰ ਪਾਓ, ਇੱਧਰ ਪਾਓ, ਕਿਹੜੇ ਨੂੰ ਪਾਉਂਗੇ?
ਉਹੀ ਪਰਚੀ ਦੇਖਿਓ ਗਿਰੇਗੀ ਨਹੀਂ, ਬੱਤੀ ਵੀ ਜਗੇਗੀ ਬਾਕਾਇਦਾ। ਉਸ ਦੇ ਉੱਪਰ ਦੱਬੋ, ਕੋਈ ਵੀ ਵੋਟ ਪਾਓ ਜੀ,
ਖਿਆਲ ਰੱਖੀ, ਜਿਹੜਾ ਦੱਬੇਗਾ ਉਹਦਾ।
ਪੰਜ ਨੰਬਰ ਦੱਬਿਆ ਹੁਣ ਤੁਸੀਂ, ਉਧਰ ਦੇਖੋ।
ਬੱਤੀ ਵੀ ਦੇਖੋ ਜਗਦੀ ਹੈ। ਦੇਖੋ ਆ ਸੇਮ ਆਈ।
ਹਾਂਜੀ, ਜੱਗੇ ਬੱਤੀ। ਹਾਂਜੀ ਹਾਂਜੀ, ਆ ਗਈ।
ਹੁਣ ਉਧਰ ਦੇਖੋ, ਪੰਜ ਨੰਬਰ।
It means ਅਸੀਂ ਜਿਸ ਕੈਂਡੀਡੇਟ ਨੂੰ ਵੋਟ ਪਾਈ ਹੈ, ਉਹਨਾਂ ਨੂੰ ਹੀ ਵੋਟ ਪਾਈ ਹੈ।
ਸੇਮ ਸੇਮ ਆ ਗਈ ਪੰਜ।
ਤਾਂ ਇਹ ਅਸੀਂ ਜੋ ਟ੍ਰੇਨਿੰਗ ਹੈ, ਉਹ ਅਸੀਂ ਅੱਜ ਇਸ ਕੈਂਪ ਦੇ ਰਾਹੀਂ ਅਸੀਂ ਸਾਰਿਆਂ ਨੂੰ ਦੇ ਰਹੇ ਹਾਂ। ਤਾਂ ਹੋਰ ਵੀ ਕੋਈ ਵੋਟ ਕਾਸਟ ਕਰੋ।
ਜਿਹੜਾ ਨੰਬਰ ਦੱਬੇਗਾ, ਖਿਆਲ ਰੱਖੀ।
ਗਿਆਰਾਂ ਨੰਬਰ।
ਉਹ ਹੀ ਆ ਰਿਹਾ।
ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਇਹ ਇਸ ਮਸ਼ੀਨ 'ਚ ਵੀ ਸਟੋਰ ਹੋ ਰਿਹਾ, ਜੋ ਅਸੀਂ ਵੋਟ ਪਾ ਰਹੇ ਹਾਂ ਉਸ ਦੀ ਪਰਚੀਆਂ ਸਟੋਰ ਹੋ ਰਹੀਆਂ ਨੇ, ਔਰ ਇਸ ਮਸ਼ੀਨ 'ਚ ਵੀ ਸਟੋਰ ਹੋ ਰਿਹਾ ਵੀ ਕਿਸ ਕੈਂਡੀਡੇਟ।
ਨਹੀਂ ਕਰੇ
ਜਦੋਂ ਅਸੀਂ ਉਰੋਂ ਦੀ ਜੋ ਪੋਲਿੰਗ ਪਾਰਟੀ ਦਾ ਜੋ ਸਟਾਫ ਹੈ, ਜੋ ਵੋਟ ਪਵਾਉਣ ਆਏ ਹੋਏ ਨੇ, ਜਦ ਤੱਕ ਉਹ ਕਮਾਂਡ ਨਹੀਂ ਦੇਣਗੇ, ਜੋ ਇੱਕ ਵੋਟ ਨਹੀਂ ਪਏਗੀ, ਉਹ ਇੱਕ ਵਾਰੀ ਪਾ ਸਕਦਾ। ਠੀਕ ਹੈ ਜੀ, ਕਰ ਲਓ ਟਰਾਈ ਇੱਕ ਵਾਰ, ਜੇ ਕੋਈ ਹੋਰ ਆਉਣਾ ਚਾਹੁੰਦਾ ਆ ਆਜੋ ਜੀ।
ਆ ਜਾ ਭਾਈ, ਆ ਜਾ ਭਾਈ, ਆ ਜਾ, ਆ ਜਾ, ਪਾ ਲਾ।
ਦੇਖੋ, ਕਿਸ ਨੂੰ ਵੀ ਵੋਟ ਪਾ ਕਰੇ।
ਇਹ ਕਿਹੜਾ ਉਹਨੇ ਮੋਦੀ ਨੂੰ ਪੈ ਗਏ ਨੇ, ਪਾ ਦੇ ਜਿਹਨੂੰ ਪਾਣੀ।
ਮੈਂ ਤਾਂ ਟਰਾਈ ਦੇ ਰਹੇ ਨੇ।
ਹਾਂ
ਹਾਂ, ਇਹ ਤਾਂ ਮਤਲਬ ਇੱਕ ਡੰਮੀ ਹੈ, ਵੋਟ ਅਸੀਂ ਆਪਦੀ ਮਰਜ਼ੀ ਨਾਲ ਪਾਣੀ ਹੈ, ਇੱਕ ਡੰਮੀ ਹੈ।
ਹੈ, ਹਾਂ, ਕਿੰਨੂ ਨੂੰ ਪਵਾ ਦੇਣੇ, ਉਹ ਨਾ ਪਵਾ ਲੈਣ।
ਦੇਖੋ, ਠੀਕ ਹੈ ਜੀ, ਸਹੀ ਆ ਗਿਆ। ਜੋ ਤੁਸੀਂ ਪਾਇਆ ਉਹਨਾਂ ਨੂੰ ਹੀ ਆਈ ਹੈ। ਸੱਤ ਸੈਕਿੰਡ ਦੇ ਬਾਅਦ ਉਹ ਪਰਚੀ ਆਪਣੇ ਆਪ ਕੱਟ ਕੇ ਅੰਦਰ ਗਿਰ ਜਾਏਗੀ ਤਾਂ ਕਿ ਅਗਲੀ ਵੋਟ ਪੈ ਸਕੇ। ਔਰ ਪਿਛਲੇ ਨੇ ਕੀ ਪਾਇਆ ਕਿਸ। ਠੀਕ ਹੈ ਜੀ, ਹੁਣ ਅਸੀਂ ਜੇ ਦੁਬਾਰਾ ਦੇਖਾਂਗੇ ਤਾਂ ਕੋਈ ਵੀ ਆ ਕੇ ਟਰਾਈ ਕਰ ਲੇ ਜੀ।
ਆ ਜਾ ਵੀ ਜਿੰਨੇ।
ਆਜੋ ਜਿਹੜੇ ਰਹਿ ਗਏ।
ਪਾ ਦੇ ਕਿੰਨੇ ਪਾ ਦੇ।
ਮਣੀ ਵੀਰੇ, ਇੱਕ ਫੋਟੋ ਆਪਾਂ ਵੀ ਖਿੱਚ ਲਓ, ਆਪਾਂ ਨੇ ਅੱਗੇ ਭੇਜਣੀ।
ਉਹੀ ਇੱਧਰ ਦੇਖ, ਇੱਧਰ ਦੇਖ, ਉਹੀ ਡੱਬੇ ਬਟਨ ਜਿਹੜਾ ਉਹੀ ਨਿਸ਼ਾਨ ਆਇਆ ਆ ਦੇਖ, ਠੀਕ ਹੈ।
ਠੀਕ ਹੈ ਜੀ।
ਦੇਖ ਲਓ।
ਤਾਂ ਇਸ ਤਰੀਕੇ ਨਾਲ ਸਭ ਨੂੰ ਰਿਕੁਐਸਟ ਹੈ, ਸਾਰੇ ਖੂਬ ਸਾਰਿਆਂ ਨੂੰ ਉਤਸ਼ਾਹਿਤ ਕਰੋ, ਕੋਈ ਵੋਟ ਪਾਉਣ ਤੋਂ ਰਹਿ ਨਾ ਜਾਏ ਔਰ ਬੇਫਿਕਰ ਹੋ ਕੇ ਖੁੱਲੇ ਮਨ ਨਾਲ ਵੋਟ ਪਾਣੀ ਹੈ। ਕੋਈ ਐਸਾ ਮਨ 'ਚ ਵਹਿਮ ਨਹੀਂ ਰੱਖਣਾ ਵੀ ਇਹ ਕੁਝ ਹੋਇਆ ਹੋਇਆ, ਐਸਾ ਕੁਝ ਨਹੀਂ ਹੁੰਦਾ। ਜੋ ਵੀ ਹੋਇਆ ਉਹ ਜੋ ਤੁਸੀਂ ਕਰਨਾ ਚਾਹੁੰਦੇ ਹੋ ਉਹੀ ਹੋਏਗਾ। ਜਿਸ ਨੂੰ ਅਸੀਂ ਵੋਟ ਪਾਣਾ ਚਾਹੁੰਦੇ ਹਾਂ, ਉਹੀ ਵੋਟ ਉਸ ਨੂੰ ਪਏਗੀ। ਤਾਂ ਇਸ ਲਈ ਇਹ ਸਾਰਾ ਜੋ ਭਰਮ ਸਮਾਜ ਦੇ ਵਿੱਚ ਆਪਾਂ ਦੇਖਦੇ ਹਾਂ, ਤਾਂ ਉਹਨੂੰ ਆਪਾਂ ਸਭ ਨੇ ਰਲ ਮਿਲ ਕੇ ਬਾਹਰ ਕੱਢਣਾ। ਸਭ ਨੇ ਖੂਬ ਆਪ ਵੀ ਵੋਟ ਪਾਣੀ ਹੈ ਔਰ ਜੋ ਸਾਡੇ ਨਾਲ ਦੇ ਨੇ, ਜਿਨ੍ਹਾਂ ਦੀ ਵੋਟ ਬਣ ਚੁੱਕੀ ਹੈ, ਉਹ ਸਭ ਨੂੰ ਵੋਟ ਪਾਉਣ ਲਈ ਜ਼ਰੂਰ ਕਹਿਣਾ ਹੈ ਔਰ ਜ਼ਰੂਰ ਉਤਸ਼ਾਹਿਤ ਕਰਨਾ ਹੈ। ਤਾਂ ਐਸਾ ਤੁਸੀਂ ਸਾਰਿਆਂ ਨੇ ਆਪਦਾ ਸਮਾਂ ਨਿਕਾਲਿਆ, ਬਹੁਤ ਬਹੁਤ ਸ਼ੁਕਰੀਆ ਜੀ। ਮਾਨਯੋਗ ਚੋਣ ਕਮਿਸ਼ਨ ਜੀ ਦੀਆਂ ਹਦਾਇਤਾਂ ਅਨੁਸਾਰ ਜੋ ਸਾਡੀ ਇਸ ਵਕਤ ਜੋ ਡਿਊਟੀ ਹੈ, ਉਹ ਜੋ ਸਾਡੇ ਬੂਥਸ ਨੇ ਉਸ ਦੇ ਉੱਪਰ ਜਾ ਕੇ ਜੋ ਸਾਡੇ ਵੋਟਰਸ ਨੇ ਉਹਨਾਂ ਨੂੰ VOTING ਦੇ ਰਿਗਾਰਡਿੰਗ ਉਤਸ਼ਾਹਿਤ ਕਰਨਾ ਔਰ ਜੋ ਸਾਨੂੰ ਡਮੀ ਈਵੀਐਮ ਮਸ਼ੀਨਸ ਪ੍ਰੋਵਾਈਡ ਕਰਾਈਆਂ ਗਈਆਂ ਨੇ, ਉਹਨਾਂ ਈਵੀਐਮ ਮਸ਼ੀਨਸ ਦੇ ਨਾਲ ਲੋਕਾਂ ਨੂੰ ਵੋਟ ਪਾਉਣ ਦੇ ਲਈ ਜਾਗਰੂਕ ਕਰਨਾ ਵੀ ਕਿਸ ਤਰੀਕੇ ਨਾਲ ਅਸੀਂ ਵੋਟ ਪਾਉਣੀ ਹੈ ਔਰ ਉਹ ਜੋ ਵੋਟ ਅਸੀਂ ਪਾ ਰਹੇ ਹਾਂ, ਉਹ ਸਾਡੇ ਉਸੇ ਕੈਂਡੀਡੇਟ ਨੂੰ ਪੈ ਰਹੀ ਹੈ ਜਿਸ ਨੂੰ ਅਸੀਂ ਵੋਟ ਪਾ ਰਹੇ ਹਾਂ। ਇਸ ਚੀਜ਼ ਦੇ ਪ੍ਰਤੀ ਹੋਰ ਵੀ ਜ਼ਿਆਦਾ ਉਹਨਾਂ 'ਚ ਚੇਤਨਾ ਜ ਖੜ੍ਹੀ ਕਰਨਾ ਹੈ।
ਕਿੱਥੇ ਆਏ ਸੀ, ਕਿਤੇ ਚੁੱਕੇ ਹੋ?
ਅਸੀਂ ਜੀ ਸਭ ਤੋਂ ਪਹਿਲਾਂ ਜੋ ਸਾਡਾ ਦਾਣਾ ਮੰਡੀ ਦੇ ਵਿੱਚ ਸਕੂਲ ਦੇ ਵਿੱਚ ਬੂਥ ਹੈ ਇੱਕ ਸੌ ਇੱਕੀ ਔਰ ਇੱਕ ਸੌ ਬਾਈ ਨੰਬਰ, ਉਸ ਦੇ ਵਿੱਚ ਇਸ ਤਰੀਕੇ ਦਾ ਕੈਂਪ ਲਗਾ ਕੇ ਆਏ। ਉੱਥੇ ਦੇ ਜੋ ਸਾਡੇ ਵੋਟਰਸ ਨੇ, ਉਹਨਾਂ ਨੂੰ ਇਸ ਤਰੀਕੇ ਨਾਲ ਟ੍ਰੇਨਿੰਗ ਕਰਕੇ ਆਏ ਹਾਂ। ਉਸ ਤੋਂ ਬਾਅਦ ਸਾਡਾ ਜੋ ਮਾਰਕੀਟ ਕਮੇਟੀ ਹੈ, ਉਸ ਦੇ ਵਿੱਚ ਸਾਡੇ ਚਾਰ ਬੂਥ ਨੇ, ਉਸ ਦੇ ਵਿੱਚ ਜਾ ਕੇ ਅਸੀਂ ਟ੍ਰੇਨਿੰਗ ਕਰਕੇ ਆਏ ਹਾਂ। ਹੁਣ ਅਸੀਂ ਜੋ ਹੈ ਉਹ ਨਗਰ ਕੌਂਸਲ ਦੇ ਵਿੱਚ ਜੋ ਸਾਡੇ ਤਿੰਨ ਬੂਥ ਨੇ, ਉਸ ਦੇ ਵਿੱਚ ਇਸ ਤਰੀਕੇ ਨਾਲ ਹੀ ਕੈਂਪ ਦੇ ਰਾਹੀਂ ਲੋਕਾਂ ਨੂੰ, ਜੋ ਸਾਡੇ ਵੋਟਰਸ ਨੇ, ਉਹਨਾਂ ਨੂੰ ਵੋਟ ਪਾਉਣ ਰਿਗਾਰਡਿੰਗ ਜੋ ਹੈ ਉਤਸ਼ਾਹਿਤ ਕਰਨ ਲਈ ਉਹ ਟ੍ਰੇਨਿੰਗ ਦੇਣ ਲਈ ਆਏ ਹਾਂ।
ਕੀ ਸੁਨੇਹਾ ਦਿੱਤਾ ਗਿਆ ਆਪਣੇ ਸਮਾਜ ਦੇ ਲੋਕਾਂ ਨੂੰ ਲੋਕ ਸਭਾ ਚੋਣਾਂ ਨੂੰ ਲੈ ਕੇ?
ਸਾਡਾ ਦੇਖੋ ਸਰ, ਇਹੀ ਸੁਨੇਹਾ ਹੈ ਸਾਰਿਆਂ ਨੂੰ ਵੀ ਹਰ ਇਨਸਾਨ ਜੋ ਸਾਡੇ ਵੋਟਰਸ ਨੇ, ਉਹ ਆਪਣੇ ਜੋ ਸਾਡਾ ਵੋਟ ਹੈ, ਇਸ ਦੀ ਜ਼ਰੂਰ ਇਸਤੇਮਾਲ ਕਰੋ। ਹਰੇਕ ਜੋ ਸਾਡੀ ਵੋਟ ਹੈ, ਉਹ ਦੇਸ਼ ਦੇ ਵਿਕਾਸ ਲਈ ਹੈ। ਇਸ ਕਰਕੇ ਅਸੀਂ ਜੋ ਹੈ ਹਰੇਕ ਨੇ ਵੋਟ ਜ਼ਰੂਰ ਡਾ ਪਾਉਣੀ ਹੈ ਔਰ ਐਸਾ ਕੋਈ ਵੀ ਜੋ ਅਫਵਾਹਾਂ ਨੇ, ਉਸ ਦੇ ਵਿੱਚ ਸਾਨੇ ਵਿਸ਼ਵਾਸ ਨਹੀਂ ਕਰਨਾ। ਜਿਸ ਕੈਂਡੀਡੇਟ ਨੂੰ ਅਸੀਂ ਵੋਟ ਪਾਵਾਂਗੇ, ਉਸ ਨੂੰ ਹੀ ਉਹ ਵੋਟ ਪਏਗੀ। ਐਸਾ ਇਲੈਕਸ਼ਨ ਕਮਿਸ਼ਨ ਦਾ ਜ਼ਰੂਰ ਪ੍ਰਣ ਹੈ ਔਰ ਉਸ ਦੇ ਰਿਗਾਰਡਿੰਗ ਅਸੀਂ ਜੋ ਆਪਣੀ ਟ੍ਰੇਨਿੰਗ ਹੈ, ਉਹ ਦੇਣ ਲਈ ਆਏ ਹਾਂ।